ਨਹੀਂ ਮੰਨ ਲੈਣੀ ਨਹੀਂ ਫੋਟੋ ਆ ਮੇਰੀ ਨਾਲ ਲੈ ਕਹਵੇਂ ਭਾਂਜੀ ਨੇ ਬਾਹਰ ਲਿਖ ਕੇ ਲਾਇੰਦੇ ਵੀ ਸਕਿਉਰਿਟੀ ਗਾਰਡ ਆ ਆ ਵੇਖੋ ਜੀ ਪੈਰੋ ਮੰਦਿਰ ਦਾ ਹਾਲ ਆ ਵੇਖੋ ਆ ਜਿਹੜੇ ਮੰਤ ਬਣੇ ਫਿਰਦੇ ਆ ਆ ਵੇਖੋ ਕਿਦਾਂ ਮੀਟ ਸ਼ਰਾਬਾਂ ਪੀਂਦੇ ਆ ਹਾਂਜੀ ਪੈਰੋ ਮੰਦਿਰ ਦੀ ਮਰਿਆਦਾ ਨੂੰ ਖਰਾਬ ਕਰਦੇ ਆ ਉਧਰੋਂ ਭਾਂਜੀ ਹੁਣੀ ਆ ਲక్ష్ਮੀ ਕਾਂਤਾ ਜੀ ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਤੇ ਲਿਖ ਕੇ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨਾ ਲਿਉਣਾ ਮਨਾ ਆ ਇੱਥੇ ਹੁੰਦੇ ਹੀ ਸਕਿਉਰਿਟੀ ਗਾਰਡ ਸਾਰੇ ਰਲੇ ਹੋਏ ਆ ਉਹਨਾਂ ਇਹਨਾਂ ਨੂੰ ਇਹਨਾਂ ਦੇ ਚਿਹਰੇ ਮੈਂ ਪਛਾਣ ਲਿਆ ਤੇ ਪੁਲਿਸ ਆਈ ਆ ਪੁਲਿਸ ਨੂੰ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਆਇਆ ਤੇ ਵੇਖ ਕੇ ਤੇ ਆ ਸਾਰਾ ਕੁਝ ਸਾਡੇ ਛੁੱਟ ਕੇ ਤੇ ਭੱਜ ਗਿਆ ਇਤੋਂ ਹਾਂਜੀ ਤੇ ਹੋਰ ਪੈਰੋ ਮੰਦਰ ਦੇ ਜੋ ਮੁੱਖ ਸੇਵਾਦਾਰ ਆ ਮਾਤਾ ਜੀ ਉਹਨਾਂ ਦੇ ਵੀ ਹੱਥੀ ਪਏ ਆ ਤੇ ਰੋਜ਼ ਇੱਥੇ ਇਹੀ ਹਾਲ ਆ 11 11:30 ਵਜੇ ਤੋਂ ਬਾਅਦ ਇੱਥੇ ਇਹੀ ਕੁਛ ਚੱਲਦਾ ਆ ਰਿਹਾ ਜੀ ਇਹ ਪੈਰੋ ਮੰਦਰ ਆ ਜੀ ਆਪੈਰੋਂ ਮੰਦਰ ਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਆ ਵਾ ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਗਾੜੀ ਵੀ ਬੇਨਤੀ ਆਕੇ ਜੋ ਵੀ ਇਹਨਾਂ ਤੇ ਬੰਦੀ ਕਾਰਵਾਈ ਹੈ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਨੂੰ ਔਰ 112 ਤੇ ਵੀ ਫੋਨ ਕੀਤਾ ਫੋਨ ਕੀਤਾ ਤੇ ਉਹ ਉਹਨਾਂ ਨੇ ਮਤਲਬ ਇੱਥੇ ਚੌਕੀ ਵਾਲਿਆਂ ਨੂੰ ਕੀਤਾ ਚੌਕੀ ਵਾਲਿਆਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਆ ਜੀ ਅਸੀਂ ਕੀ ਕਰ ਸਕਦੇ ਆ ਉਹਨਾਂ ਨੂੰ ਪਹਿਲਾਂ ਵੀ ਕਿਹਾ ਕਿ ਪ੍ਰਸ਼ਾਸਨ ਨੂੰ ਪਹਿਲਾਂ ਵੀ ਬਹੁਤ ਅਡੀ ਸ਼ਿਕਾਇਤਾਂ ਕਰ ਚੁੱਕੇ ਆ ਤੇ ਪਰ ਇਹਦੇ ਵਿੱਚ ਕੋਈ ਵੀ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਹੋਰ ਬਾਬਾ ਇੱਕ ਇੱਥੇ ਰਹਿੰਦਾ ਵਾ, ਸਰਜੀਤਨਾਥ ਇੱਕ ਉਹ ਦੂਸਰਾ ਸ਼ਾਮੂ, ਦੂਸਰਾ ਤੀਸਰਾ ਇੱਥੇ ਕਾਫੀ ਜਣੇ ਆ ਗਏ ਆ ਕੁਛ ਨਾਲ ਇੱਥੇ ਹੋਰ ਵੀ ਅਣਪਛਾਤੇ ਲੋਕ ਆਣ ਕੇ ਇੱਥੇ ਪੌੜੀਆਂ ਦੇ ਵਿੱਚ ਬਹਿ ਕੇ ਤੇ ਸ਼ਰਾਬਾਂ ਪੀਂਦੇ ਆ। ਆ ਵੇਖੋ ਜੀ ਆ ਦੁਰਗਾਣਾ ਦੇ ਮੰਦਿਰ ਦੀਆਂ ਪੌੜੀਆਂ ਆ। ਤੇ ਮਾਤਾ ਜੀ ਨੂੰ ਗਲਤ ਮਲਤ ਬੋਲ ਕੇ ਗਲਤ ਸਾਬਤ ਕਰਦੇ ਨੇ। ਤੇ ਇਹ ਸੇਵਾ ਛੱਡ ਕੇ ਤੇ ਇਥੋਂ ਭੱਜ ਜਾਣ ਹਾਂਜੀ ਕੀ ਮਸਲਾ ਮੰਤਰੀ ਸਾਹਿਬ ਜੈਸੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਦਰਗਿਆਨਾ ਸ਼੍ਰੀ ਦਰਗਿਆਨਾ ਤੀਰਥ ਦੇ ਜਿਹੜਾ ਕੰਪਲੈਕਸ ਹੈਗਾ ਹੈ ਉੱਥੇ ਕੋਈ ਅਨਨੋਨ ਬੰਦੇ ਸ਼ਰਾਬ ਪੀ ਰਹੇ ਆ ਤੇ ਨਾਲ ਮੀਟ ਖਾ ਰਹੇ ਨੇ ਇਸ ਸੰਬੰਧ ਵਿੱਚ ਅਸੀਂ ਚੌਂਕੀ ਆਏ ਆ ਤੇ ਉੱਥੋਂ ਆ ਕੇ ਪਤਾ ਲੱਗਾ ਆ ਇਹ ਜਿਹੜੇ ਦਰਗਿਆਨ ਸ਼੍ਰੀ ਦਰਗਿਆਨਾ ਤੇਸ ਦੇ ਸਿਕਿਉਰਿਟੀ ਗਾਰਡ ਨੇ ਇਹਨਾਂ ਨੇ ਨਾਲ ਹੋਰ ਬੰਦੇ ਨੇ ਉਹ ਪੁਲਸ ਵੈਰੀਫਾਈ ਕਰੀ ਆ ਕਿ ਇਹਨਾਂ ਨੇ ਰਾਤੀ ਬਹਿ ਕੇ ਸ਼ਰਾਬ ਪੀਤੀ ਆ ਤੇ ਮੀਟ ਖਾਦਾ ਆ ਮੀਟ ਸ਼ਰਾਬ ਪੀ ਕੇ ਖਾ ਪੀ ਕੇ ਤੇ ਉਸ ਤੋਂ ਬਾਅਦ ਇਹ ਜਾ ਕੇ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਦੇ ਮੇਨ ਗੇਟ ਤੇ ਡਿਊਟੀ ਕਰਦੇ ਰਹੇ ਨੇ ਇਹਦੇ ਵਿੱਚ ਸਾਡੀ ਆਸਥਾ ਨੂੰ ਠੇਸ ਪਹੁੰਚੀ ਆ ਦਰਗਿਆਨਾ ਕਮੇਟੀ ਨੇ ਲਿਖ ਕੇ ਲਾਇਆ ਆ ਇਹ ਸ਼ਰਾਬ ਔਰ ਅੰਨੀ ਸਖਤ ਮਨਾ ਸ਼ਰਾਬ ਲੈ ਕੇ ਆਣਾ ਪੀਣਾ ਜਾਂ ਲੈਣਾ ਸਖਤ ਮਨਾ ਸਾਹਮਣੇ ਬੋਰਡ ਵੀ ਲੱਗੇ ਨੇ ਇਹ ਤੇ ਉਹੀ ਗੱਲ ਹੋ ਗਈ ਨਾ ਜੀ ਦੁੱਧ ਦੀ ਰਾਖੀ ਬਿੱਲੀ ਜਿਨ੍ਹਾਂ ਨੂੰ ਆਪਾਂ ਸ੍ਰੀ ਦਰਗਿਆਣਾ ਤੀਰਥ ਨੇ ਇਹਨਾਂ ਨੂੰ ਇਸੇ ਕੰਮ ਵਾਸਤੇ ਭਾਇਆ ਵੀ ਇੱਥੇ ਉਹ ਜਾ ਕੋਈ ਕੰਮ ਨਾ ਹੋਵੇ ਤੇ ਉਹ ਖੁਦ ਆਪ ਕਰਨ ਤੇ ਕਿੰਨੀ ਮਾੜੀ ਗੱਲ ਆ ਉਸ ਬੰਦ ਵਿੱਚ ਅਸੀਂ ਅੱਜ ਇੱਥੇ ਆਏ ਆ ਪ੍ਰਸ਼ਾਸਨ ਨਾਲ ਆਏ ਐ ਐਸਐਚਓ ਸਾਹਿਬ ਚੌਂਕੀ ਇੰਚਾਰਜ ਆਏ ਨੇ ਇਹ ਦਰਗਿਆਨਾ ਤੀਰਥ ਦੀ ਕਮੇਟੀ ਕੋ ਗਏ ਨੇ ਅੰਦਰ ਸੀਸੀ ਕੈਮਰਾ ਦੀ ਫੁਟੇਜ ਕਢਾਉਣਾ ਉਹਨਾਂ ਨੇ ਮਨਾਂ ਕਰ ਦਿੱਤਾ ਹੈ ਕਿ ਅਸੀਂ ਫੁਟੇਜ ਨਹੀਂ ਦੇਣੀ ਉਹ ਉਹ ਪ੍ਰਸ਼ਾਸਨ ਦਾ ਕੰਮ ਹੈ ਸਾਡਾ ਕੰਮ ਨਹੀਂ ਹੈਗਾ ਉਹ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰੇਗਾ ਤੇ ਆਪੀ ਇਹਨਾਂ ਕੋ ਫੁਟੇਜ ਕਢਾਏਗਾ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਉਣ ਜਾ ਰਹੇ ਹਾਂ ਮੈਂ ਮਾਨਯੋਗ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਦਾਂ ਦੇ ਗੰਦੇ ਅੰਸਰ ਹੈਗੇ ਨੇ ਜਿਹੜੇ ਮੰਦਰਾਂ ਦੇ ਵਿੱਚ ਮਦਰਾ ਮਾਸ ਲੈ ਕੇ ਆਉਂਦੇ ਨੇ ਆਗੇ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਦੇ ਬਾਹਰ ਡਿਊਟੀ ਕਰਦੇ ਰਹੇ ਇਹਨਾਂ ਦੇ ਸਖਤ ਵਕਤ ਕਾਰਵਾਈ ਕੀਤੀ ਜਾਵੇ ਨਹੀਂ ਮੈਂ ਮੰਦਿਰ ਵੱਲੋਂ ਇਸ ਤੇ ਕੋਈ ਪਹਿਲਾਂ ਕੋਈ ਇਦਾਂ ਦਾ ਕੋਈ ਪਰਵਾਮ ਨਹੀਂ ਰੱਖਿਆ ਗਿਆ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਕੋਈ ਮੰਦਿਰ ਵੱਲੋਂ ਇੱਥੇ ਬੋਰਡ ਲੱਗੇ ਗਏ ਨੇ ਉਹ ਲਿਖੋ ਸਾਹਮਣੇ ਲਿਖਿਆ ਆ ਸ਼੍ਰੀ ਦਰਗਿਆਨਾ ਮੰਦਿਰ ਪਰਸਮੇ ਸ਼ਰਾਬ ਪੀ ਕੇ ਔਰ ਲੈ ਕੇ ਆਣਾ ਸਖਤ ਮਨਾ ਹੈ ਜੋ ਵੀ ਲੈ ਕੇ ਆਏ ਕਰੇਗਾ ਪੁਲਸ ਕੇ ਹਵਾਲੇ ਕੀਤਾ ਜਾਏਗਾ ਸ਼੍ਰੀ ਦਰਗਿਆਨਾ ਕਮੇਟੀ ਅੰਬਰਸਰ ਦਰਗਿਆਨਾ ਕਮੇਟੀ ਨੇ ਥਾਂ-ਥਾਂ ਤੇ ਬੋਰਡ ਲਾਏ ਨੇ ਜਿਹੜੇ ਪ੍ਰਬੰਧਕ ਹੈਗੇ ਆ ਵੀ ਉਹਨਾਂ ਨੂੰ ਕੋਈ ਏਦਾਂ ਦੀ ਹਦਾਇਤ ਨਹੀਂ ਦਿੱਤੀ ਸੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਜਿਹਦਾ ਐਡਾ ਵੱਡਾ ਤੀਰਥ ਹੈ ਇੱਥੇ ਸਾਰੀ ਦੁਨੀਆ ਤੋਂ ਲੋਕ ਇੱਥੇ ਹੁੰਦੇ ਨੇ ਤੇ ਐਡੀ ਵੱਡੀ ਬਦਨਾਮੀ ਜਿਹੜੀ ਆ ਵੀ ਕੀ ਪ੍ਰਭਾਵ ਪਏਗਾ ਦੁਨੀਆ 'ਤੇ ਨਹੀਂ ਜੀ ਦੱਸਿਆ ਕਿ ਦਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਕੋਈ ਅਨਪੜ੍ਹ ਤੇ ਸਿਕਿਉਰਟੀ ਵਾਲਾ ਹੋਏਗਾ ਹੀ ਨਹੀਂ ਠੀਕ ਆ ਜੀ ਦਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਤੇ ਜਾਂ ਉਹਨਾਂ ਨੂੰ ਜਿਹੜੇ ਸਿਕਿਉਰਟੀ ਵਾਲੇ ਉਹਨਾਂ ਨੂੰ ਗਾਈਡ ਵੀ ਕੀਤਾ ਹੋਏਗਾ ਇਹ ਕਰਨ ਦੇ باوجود ਵੀ ਉਹਨਾਂ ਨੇ ਇਹ ਕੰਮ ਰਾਤੀ ਕੀਤਾ ਆ ਕਿ ਜਿਹੜੋ ਕਿਸ ਨੇ ਇੱਥੇ ਵੀਡੀਓ ਬਣਾਈ ਦੇ ਸ਼ਰਾਬ ਦੀ ਬੋਤਲ ਚੁੱਕ ਕੇ ਭੱਜ ਗਏ ਤੇ ਮੀਟ ਤੇ ਗਲਾਸ ਸ਼ਰਾਬ ਦੇ ਉੱਥੇ ਪਏ ਰਹਿ ਗਏ ਆ ਉਸ ਤੋਂ ਬਾਅਦ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ ਡਿਊਟੀ ਸ਼੍ਰੀ ਲక్ష్ਮੀ ਰਾਣ ਦੇ ਮੇਨ ਮੰਦਿਰ ਜਿਹੜਾ ਹੈ ਉੱਥੇ ਡਿਊਟੀ ਕਰਦੇ ਰਹੇ ਨੇ ਇੱਕ ਵੀਡੀਓ ਜਿਹਦੇ ਵਿੱਚ ਖਿਲ ਰਿਹਾ ਉਹ ਚਿਹਰਾ ਕਿਸੇ ਦਾ ਨਹੀਂ ਆਂਦਾ ਬੋਲ ਉਹ ਵੀ ਕਹਿ ਰਹੇ ਜੀ ਉੱਚ ਚਿਹਰਾ ਕਿਸ ਨੇ ਹੈਗਾ ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਦੱਸੀ ਆ ਕਿ ਦੋ ਬੰਦੇ ਫੜ ਲਏ ਨੇ ਉਹ ਜਿਹਾ ਕਿ ਦਰਗਿਆਨਾ ਕਮੇਟੀ ਦੇ ਸਿਕਿਉਰਿਟੀ ਗਾਰਡ ਨੇ ਬਾਕੀ ਜਿਹੜੇ ਇਹ ਸੀਸੀ ਕੈਮਰੇ ਦੀ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰਕੇ ਦਰਗੈਨਾ ਕਮੇਟੀ ਕੋਲ ਲਵੇ ਤੇ ਜਿਹੜੇ ਵੀ ਵਿੱਚ ਆ ਗਏ ਉਹਨਾਂ ਤੇ ਕਾਰਵਾਈ ਕਰੇ। ਬਾਕੀ ਜਿਹੜਾ ਸ਼ਰਮ ਆਪ ਦਾ ਧਿਆਨ ਵਿੱਚ ਆਇਆ ਵਾ ਜਿਹਦੇ ਬਾਰੇ ਅਸੀਂ ਕਹਿਣਾ ਕਮੇਟੀ ਨਾਲ ਵੀ ਸਾਡੀ ਗੱਲ ਹੋਈ ਹੈ। ਸਾਡੀ ਸਾਰੀ ਵੀਡੀਓ ਫੁਟੇਜ ਜਿਹੜੀ ਉਹ ਲੈ ਕੇ ਇਹਦੇ ਉੱਤੇ ਬੰਦੀ ਜਿਹੜੀ ਕਾਰਵਾਈ ਉਹ ਕਰਾਂਗੇ। ਉਹ ਬੰਦਿਆਂ ਦਾ ਪਤਾ ਲੱਗੇ ਕਿਨੇ ਬੰਦੇ ਸਨ ਜੀ ਉਹ ਫੁਟੇਜ ਜਿਹੜਾ ਇਕਟਾਉਣ ਲੱਗੇ ਆ ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਜੀ ਜਿਹੜੀ ਕਾਰਵਾਈ ਕਮੇਟੀ ਨਾਲ ਗੱਲ ਕਰਕੇ ਉਹ ਸਾਰੀ ਹੋਈ ਠੀਕ ਜੇ ਤਾਂ ਉਹ ਬੰਦੇ ਖੜੇ ਜਾਂਦੇ ਕੀ ਕਾਰਵਾਈ ਕੀਤੀ ਹੈ ਨਹੀਂ ਜੀ ਅਸੀਂ ਦੇਖਾਂਗੇ ਨਾ ਪਹਿਲਾਂ ਉਹਨਾਂ ਦਾ ਕੀ ਰੋਲ ਕੀ ਆ ਫਿਰ ਉਸ ਤੋਂ ਬਾਅਦ ਛੋਟੀ ਕਰਨਾ ਕੁਝ ਨਾ ਖੜੇ ਰਹਿਣੇ ਰੱਬ ਨਹੀਂ ਜੀ ਇਹ ਰਿਪੋਰਟਾਂ ਲਈ ਕਰਨੇ ਆ ਉਹਨਾਂ ਨੂੰ ਪੁੱਛ ਕੇ ਸਾਰੇ ਨੂੰ ਕਰਾਂਗੇ ਸਾਰਿਆਂ ਨੂੰ ਲੈ ਕੇ ਫਿਰ ਉਸ ਤੋਂ ਬਾਅਦ ਕਰਾਂਗੇ ਸਰ ਅਮੀ ਜੀ ਨੇ ਕਿਹਾ ਕਿ ਵੀ ਪੀਨ ਤੋਂ ਬਾਅਦ ਵੀ ਉਹਨਾਂ ਨੇ ਸਾਰੀ ਰਾਤ ਇੱਥੇ ਡਿਊਟੀ ਦਿੱਤੀ ਆ ਤੂੰ ਨਹੀਂ ਉਹੋ ਹੀ ਇਹ ਸਾਰਾ ਕੁਝ ਦੇਖਾਂਗੇ ਨਾ ਫੁਟੇਜ ਦੇ ਵਿੱਚ ਐ ਦਿੱਤੀ ਆ ਜਾਂ ਕਿੱਥੇ ਕਿੱਥੇ ਹੋ ਗਏ ਨੇ ਉਹ ਸਾਰਾ ਕੁਝ ਅਸੀਂ ਦੇਖਾਂਗੇ ਫੁਟੇਜ ਦੇ ਫਿਰ ਅਸੀਂ ਦੀ ਪਾਂਦੀ ਅਗਲੀ ਕਰਦੇ